ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਜੀ, ਦੁਨੀਆ ਨੂੰ ਸਮਝਾਉਣਾ ਛੱਡੋ ਤੇ ਆਪਣੇ ਆਪ ਨੂੰ ਸਮਝਾਓ, ਕਿਉਂਕਿ ਆਪਾਂ ਆਪਣੇ ਆਪ ਨੂੰ ਸਮਝਾ ਸਕਦੇ ਹਾਂ, ਦੁਨੀਆ ਨੂੰ ਸਮਝਾ ਨਹੀਂ ਸਕਦੇ। ਤਾਂ ਤੁਹਾਡੇ ਨਾਲ ਇਹ ਗੱਲਾਂ ਮੈਂ ਕਰਦੀ ਹੁੰਦੀ ਹਾਂ। ਤੇ ਨਾਲੇ ਜਿਵੇਂ ਹੁਣ ਜਿਹੜੀ ਇਹ ਵੀਡੀਓ ਹੈਗੀ, ਇਹ ਮੈਂ ਪਾਉਂਗੀ ਆਪਣਾ ਪੰਜਾਬ ਚੈਨਲ 'ਤੇ, ਤੇ ਉਹਦਾ ਮੈਂ ਜਿਹੜਾ ਲਿੰਕ ਹੈ ਉਹ ਉਹਦੇ 'ਚ ਦੇਤਾ ਗੋਲਡਨ ਪੰਜਾਬ 'ਚ। ਜਿੰਨੇ ਦਿਨ ਗੋਲਡਨ ਪੰਜਾਬ ਸਹੀ ਨਹੀਂ ਹੁੰਦਾ, ਆਪਾਂ ਵੀਡੀਓ ਓਨਾ ਚਿਰ ਆਪਣਾ ਪੰਜਾਬ ਚੈਨਲ 'ਤੇ ਪਾਵਾਂਗੇ। ਵੀਡੀਓ ਆਪਣੀਆਂ ਡੇਲੀ ਆਉਣਗੀਆਂ, ਠੀਕ ਹੈ ਜੀ। ਕਿਉਂਕਿ ਮੈਨੂੰ ਫੋਨ ਕਰ ਕਰ ਲੋਕਾਂ ਨੇ ਕਿਹਾ ਵੀ ਐਸੀ ਕੋਈ ਗੱਲ ਨਹੀਂ ਵੀ ਤੁਸੀਂ ਆਪਣੇ ਕੱਪੜੇ ਵਾਲੇ ਚੈਨਲ 'ਤੇ ਵੀਡੀਓ ਪਾ ਸਕਦੇ ਹੋ। ਸੋ ਬਹੁਤ ਬਹੁਤ ਪਿਆਰ, ਧੰਨਵਾਦ ਤੁਹਾਡਾ, ਇੰਨਾ ਪਿਆਰ ਕਰਦੇ ਹੋ, ਸੱਚੀ ਜ਼ਿੰਦਗੀ ਜਿਉਣ ਨੂੰ ਜੀ ਕਰਿਆ ਆ। ਵੀ ਕਦੇ ਕਦੇ ਮੈਂ ਆਪਣੇ ਆਪਣੇ ਆਪ ਨੂੰ ਅੰਦਰੋਂ ਮਾਰਤਾ ਸੀਗਾ ਵੀ ਬਸ ਦੁਨੀਆ 'ਚ ਹੀ ਰਹਿਣਾ, ਵੀ ਜਿਹੋ ਜਿਹੀ ਦੁਨੀਆ। ਅਤੇ ਤੁਸੀਂ ਪਿਆਰ ਹੀ ਇੰਨਾ ਕਰਦੇ ਹੋ ਵੀ ਮੈਥੋਂ ਖੁਸ਼ੀ ਸਾਂਭੀ ਨਹੀਂ ਜਾਂਦੀ। ਮੈਨੂੰ ਕਦੇ ਮਿਸ ਨਹੀਂ ਹੁੰਦਾ ਵੀ ਜਾਂ ਮੇਰਾ ਕੋਈ ਆਪਣਾ ਜਾਂ ਕੋਈ ਬੇਗਾਨਾ। ਅਤੇ ਇਹ ਗੱਲ ਵੀ ਤੁਸੀਂ ਧਿਆਨ 'ਚ ਰੱਖਿਓ, ਕੋਈ ਇਹ ਨਹੀਂ ਹੁੰਦਾ ਵੀ ਖੂਨ ਦੇ ਰਿਸ਼ਤੇ ਹੀ ਨੇੜੇ ਹੁੰਦੇ ਆ, ਰਿਸ਼ਤੇ ਬਹੁਤ ਤਰ੍ਹਾਂ ਦੇ ਹੁੰਦੇ ਆ, ਰਿਸ਼ਤੇ ਬਹੁਤ ਹੁੰਦੇ ਆ। ਕੁਛ ਕੁ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ, ਕਿੰਨਾ ਪਿਆਰ ਕਰਦੀਆਂ, ਫੋਨ ਕਰਕੇ ਮੇਰਾ ਹਾਲ ਚਾਲ ਪੁੱਛਦੀਆਂ। ਅਤੇ ਕਈ ਵਾਰ ਤਾਂ ਮੇਰਾ ਜਦੋਂ ਫੋਨ ਵੱਜਦਾ ਨਾ, ਮੇਰੇ ਅੱਖਾਂ 'ਚੋਂ ਪਾਣੀ ਆ ਜਾਂਦਾ। ਇੱਕ ਭੈਣ ਨੇ ਮੇਰੇ ਲਈ ਨਾ ਜਾਕਟ ਬਣਾਈ ਹੈ ਵਿਚਾਰੀ, ਉਹ ਮੇਰੇ ਵਾਂਗੂ ਸ਼ੂਗਰ ਦੀ ਮਰੀਜ਼ ਹੈ ਅਤੇ ਕਾਫੀ ਉਹਨੂੰ ਤਾਂ ਪ੍ਰੋਬਲਮ ਆ ਰਹੀਆਂ ਸ਼ੂਗਰ ਦੀਆਂ। ਅਤੇ ਉਹਨੂੰ ਨਾ ਮੈਂ ਸੂਟ ਭੇਜੇ ਸੀ ਦੋ, ਉਹਦਾ ਇੱਕ ਸੂਟ ਪਹੁੰਚ ਗਿਆ, ਇੱਕ ਰਾਹ 'ਚ ਚੋਰੀ ਕਰ ਲਿਆ, ਜਾਣੀ ਕਿ ਡਾਕ ਰਾਹੀਂ ਭੇਜਿਆ ਸੀ, ਪੋਸਟ ਆਫਿਸ ਰਾਹੀਂ, ਪਤਾ ਨਹੀਂ ਕਿਵੇਂ ਚੋਰੀ ਹੋਇਆ, ਰੱਬ ਨੂੰ ਪਤਾ ਵੀ ਕਦੇ ਇਹੋ ਜਿਹੀ ਪ੍ਰੋਬਲਮ ਨਹੀਂ ਸੀ ਆਈ, ਇੱਕ ਵਾਰੀ ਹੋਇਆ। ਅਤੇ ਜਦੋਂ ਮੈਨੂੰ ਤਰਸ ਪਤਾ ਕਿਉਂ ਆਇਆ, ਮੈਨੂੰ ਐਂ ਲੱਗਿਆ ਵੀ ਯਾਰ ਉਹ ਵੀ ਮੇਰੇ ਵਾਂਗੂ ਸ਼ੂਗਰ ਦੀ ਮਰੀਜ਼ ਆ ਵਿਚਾਰੀ। ਵੀ ਮੈਂ ਜ਼ਿੰਦਗੀ 'ਚ ਇਹ ਮੇਰਾ ਰੂਲ ਆ ਵੀ ਮੈਥੋਂ ਕੋਈ ਬੇਸ਼ੱਕ ਖਾ ਜੇ, ਆਪਾਂ ਕਿਸੇ ਦਾ ਖਾਣਾ ਨਹੀਂ। ਮਰਨ ਵੇਲੇ ਆਪਾਂ ਸੌਖੀ ਮੌਤ ਮਰਨਾ ਚਾਹੁੰਦੇ ਹਾਂ, ਕਿਉਂਕਿ ਜਿਹੜੇ ਕਿਸੇ ਦਾ ਹੱਕ ਖਾਂਦੇ ਆ ਉਹ ਬਹੁਤ ਦੁਖੀ ਹੋ ਹੋ ਮਰਦੇ ਆ। ਅਤੇ ਮੈਂ ਉਹ ਭੈਣ ਨੂੰ ਸੂਟ ਸੇਮ ਤਾਂ ਮਿਲਿਆ ਨਹੀਂ, ਅਤੇ ਉਹਦੇ ਨਾਲ ਮਿਲਦਾ ਜਿਹਾ ਉਹੀ ਸੇਮ ਕੱਪੜੇ 'ਚ ਹੋਰ ਭੇਜਤਾ। ਮੈਂ ਕਿਹਾ ਨਾ, ਮੈਂ ਕਿਹਾ ਵਿਚਾਰੀ ਵੀ ਉਹ ਵੀ ਮੈਂ ਕਿਹਾ ਮੇਰੇ ਵਾਂਗੂ ਮਰੀਜ਼ ਆ, ਵੀ ਪੈਰਾਂ ਦੀਆਂ ਉਂਗਲਾਂ 'ਤੇ ਵੀ ਪ੍ਰੋਬਲਮ ਹੈ, ਉਹ ਵੀ ਵੇਖ ਲੈ ਮੇਰੇ ਵਰਗੀ ਨਿਕਲੀ। ਉਹਨੇ ਮੇਰੇ ਲਈ ਪੱਛਮ ਦੀ ਜੈਕਟ ਬਣਾਈ ਵੀ ਤੂੰ ਮੈਨੂੰ ਸੂਟ ਭੇਜਤਾ, ਮੈਂ ਉਹਦੀ ਥਾਂ 'ਤੇ ਸੂਟ ਭੇਜਤਾ। ਉਹ ਮੈਨੂੰ ਕਹਿੰਦੀ ਤੂੰ ਕਿਉਂ ਭੇਜਿਆ ਸੂਟ, ਕਹਿੰਦੀ ਤੂੰ ਵੀ ਤੇਰਾ ਵੀ ਸਰੀਰ ਠੀਕ ਨਹੀਂ ਨਾ। ਮੈਂ ਕਿਹਾ ਨਹੀਂ ਭੈਣੇ, ਮੈਂ ਕਿਹਾ ਮੈਂ ਨੁਕਸਾਨ ਤੇਰਾ ਵੀ ਹੋਇਆ, ਮੇਰਾ ਵੀ ਹੋਇਆ, ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਮੈਂ ਸਮਝ ਲੂੰ ਵੀ ਮੈਂ ਦੋ ਚਾਰ ਸੂਟਾਂ 'ਚੋਂ ਕਮਾਈ ਨਹੀਂ ਕਰੀ, ਪਰ ਮੈਂ ਕਿਹਾ ਮੈਂ ਉਹ ਨਹੀਂ ਸਕਦਾ ਵੀ ਤੇਰਾ ਸੂਟ ਘੱਟ ਗਿਆ। ਮੈਂ ਉਹਨੂੰ ਸੂਟ ਭੇਜਿਆ ਅਤੇ ਉਹ ਭੈਣ ਖੱਟੜਾ ਤੋਂ ਨੇਗੇ ਅਤੇ ਉਹਨਾਂ ਨੇ ਜਾਕਟ, ਮੈਂ ਉਹਨਾਂ ਨੂੰ ਬਹੁਤ ਫਿਰ ਲੜੀ, ਮੈਂ ਕਿਹਾ ਤੁਸੀਂ ਜਾਕਟ ਕਿਉਂ ਬਣਾਈ, ਤੁਸੀਂ ਤਾਂ ਆਪ ਮੇਰੇ ਵਾਂਗੂ ਮਰੀਜ਼ ਹੋ, ਸ਼ੂਗਰ ਦੇ ਹੋ, ਟਾਈਮ ਪਾਸ ਕਰਦੇ ਹੋ। ਕਹਿੰਦੀ ਵੀ ਉਹਨੇ ਵੀ ਮੈਨੂੰ ਇਹੀ ਗੱਲ ਕਹੀ, ਕਹਿੰਦੀ ਮੈਂ ਜਿੰਨਾ ਭੈਣ ਭਰਾਵਾਂ ਨੂੰ ਜਾਕਟਾਂ ਬੁਣ ਬੁਣ ਦਿੱਤੀਆਂ ਸੀ, ਕੋਟੀਆਂ, ਇੰਨਾ ਪਿਆਰ ਕੀਤਾ ਸੀ, ਉਹਨਾਂ ਨੇ ਕਿਹੜਾ ਕਹਿੰਦੀ ਮੈਨੂੰ ਬਾਹਲਾ ਪਿਆਰ ਕਰ ਲਿਆ। ਵੀ ਤੁਸੀਂ ਤਾਂ ਕਹਿੰਦੀ ਫਿਰ ਵੀ ਮੇਰੇ ਬਾਰੇ ਇਹ ਵੀ ਸੋਚਿਆ ਵੀ ਮੈਨੂੰ ਦੁਬਾਰੇ ਸੂਟ ਭੇਜਤਾ, ਵੀ ਤੁਸੀਂ ਇਨਸਾਨੀਅਤ ਦਿਖਾਈ। ਦੇਖੋ ਵੀਰੇ, ਜ਼ਿੰਦਗੀ 'ਚ ਜੋ ਮਰਜ਼ੀ ਹੋ ਜੇ ਹੈ ਨਾ, ਕਿਸੇ ਦੀ ਆਤਮਾ 'ਤੇ ਸੱਟ ਨਾ ਮਾਰਿਓ, ਕਿਉਂਕਿ ਜਿਹੜੀ ਆਤਮਾ 'ਤੇ ਵੱਜੀ ਸੱਟ ਦਾ ਸਰਾਪ ਹੁੰਦਾ ਨਾ, ਉਹ ਤੁਹਾਡਾ ਬੇੜਾ ਗਰਕ ਕਰ ਦਿੰਦਾ, ਤੁਸੀਂ ਜ਼ਿੰਦਗੀ 'ਚ ਉੱਠਣ ਜੋਗੇ ਨਹੀਂ ਰਹਿੰਦੇ। ਪਰ ਕੁਛ ਲੋਕ ਐਡੇ ਬੇਸ਼ਰਮ ਹੈ, ਉਹਨਾਂ ਨੂੰ ਗੁਰੂ ਦੇ ਇਸ਼ਾਰਿਆਂ ਦੀ ਸਮਝ ਨਹੀਂ ਆਉਂਦੀ, ਠੀਕ ਹੈ। ਆਪਾਂ ਜਿਹੋ ਜਿਹਾ ਕਰਦੇ ਹਾਂ, ਆਪਾਂ ਨੂੰ ਭਰਨਾ ਤਾਂ ਪੈ ਜਾਂਦਾ, ਪਰ ਆਪਾਂ ਐਡੇ ਕੁ ਜ਼ਿਆਦਾ ਆਪਣੇ ਆਪ ਨੂੰ ਚਲਾਕ ਸਮਝ ਲੈਂਦੇ ਹਾਂ ਵੀ ਸਾਡਾ ਕਿਹੜਾ ਕਿਸੇ ਨੂੰ ਪਤਾ ਲੱਗਦਾ। ਨਾ ਵੀਰੇ, ਅਕਾਲ ਪੁਰਖ ਵਾਹਿਗੁਰੂ ਆਪਣੇ ਨਾਲ ਹੁੰਦਾ, ਆਪਣਾ ਲੇਖਾ ਜੋਖਾ ਹੁੰਦਾ ਰਹਿੰਦਾ। ਸੋ ਜਿਵੇਂ ਮੈਂ ਬਣੀ ਹਾਂ, ਮੈਂ ਪੱਥਰ ਬਣੀ ਨਹੀਂ ਸੀ। ਮੈਂ ਤੁਹਾਨੂੰ ਦੱਸਦੀ ਹਾਂ, ਮੇਰਾ ਪੱਥਰ ਦਿਲ ਬਿਲਕੁਲ ਵੀ ਨਹੀਂ ਸੀਗਾ। ਬਾਹਲਾ ਸੌਫਟ ਦਿਲ ਹੁੰਦਾ ਹਰ ਇੱਕ 'ਤੇ, ਮੈਨੂੰ ਐ ਮਤਲਬ ਆਪਣਾਪਣ। ਅਤੇ ਨਾ ਮੇਰੇ 'ਚ ਇੰਨੀ ਚਲਾਕੀਆਂ ਸੀ ਵੀ ਮੈਂ ਆਪਣੇ ਮੇਰੇ ਨਾਲ ਕੁਛ ਕਰਦੇ ਅਤੇ ਮੈਨੂੰ ਪਤਾ ਵੀ ਨਹੀਂ ਸੀ ਲੱਗਦਾ। ਵਿਚਾਰੀ ਮੈਂ ਦਿਲੋਂ ਪਿਆਰ ਕਰਦੀ ਸੀ, ਰਿਸਪੈਕਟ ਕਰਦੀ ਸੀ, ਮੈਨੂੰ ਐਂ ਲੱਗਦਾ ਮੇਰੇ ਚੰਗੇ ਲਈ ਕਰ ਰਹੇ ਆ, ਬਟ ਮੈਨੂੰ ਨਹੀਂ ਸੀ ਪਤਾ ਵੀ ਜੋ ਮੇਰੇ ਨਾਲ ਕੋਈ ਟੇਢੀਆਂ ਵਿੰਗੀਆਂ ਹੁੰਦੀਆਂ, ਉਹ ਸ਼ੈਤਾਨੀਆਂ ਹੁੰਦੀਆਂ, ਨਾ ਕਿ ਅਣਦੇਖੀਆਂ। ਮੈਂ ਕਰੀ ਗਈ ਵਿਚਾਰੀ, ਨੌਲੇਜ ਨਹੀਂ ਸੀ। ਨੌਲੇਜ ਤਾਂ ਮੈਨੂੰ ਉਦੋਂ ਆ ਗਈ ਜਦੋਂ ਮੇਰੇ 'ਤੇ ਵਕਤ ਪੈਣ ਲੱਗ ਗਏ, ਇਕੱਲੀ ਰਹਿ ਗਈ ਮੈਂ, ਬਿਮਾਰੀਆਂ ਨੇ ਘੇਰ ਲਈ। ਮਹਾਰਾਜ ਨੇ ਹੱਥ ਦੇ ਕੇ ਰੱਖੇ ਆ, ਉਹ ਕਿਹੜੀਆਂ ਬਿਮਾਰੀਆਂ ਜਿਹੜੀਆਂ ਮੈਂ ਨਹੀਂ ਹੰਢਾਈਆਂ। ਬਿਮਾਰੀਆਂ, ਤਿਰਸਕਾਰ, ਕੋਲੇ ਪੈਸਾ ਨਾ ਹੋਣਾ ਦਵਾਈ ਲਿਆਉਣ ਨੂੰ, ਇਹ ਗੱਲਾਂ 100% ਸੱਚ ਆ। ਮੇਰੇ ਕੋਲੇ ਕੋਈ ਪੈਸਾ ਨਹੀਂ ਸੀ ਹੁੰਦਾ ਦਵਾਈ ਲਿਆਉਣ ਨੂੰ, ਮੈਂ ਪੈ ਜਾਂਦੀ ਸੀ ਮੰਜੇ ਦੇ ਵਿੱਚ। ਅਕਾਲ ਪੁਰਖ ਮੇਰਾ ਵਾਹਿਗੁਰੂ ਜਾਣਦਾ, ਦਵਾਈ ਮਹਿੰਗੀ ਬਾਹਲੀ ਸੀਗੀ, ਇੰਨੀ ਮੇਰੀ ਔਕਾਤ ਹੀ ਨਹੀਂ ਸੀ ਵੀ ਮੈਂ 4-5 ਹਜ਼ਾਰ ਦੀ ਦਵਾਈ, 2006 'ਚ ਬਿਮਾਰ ਹੋਈ ਸੀ ਮੈਂ, ਵੀ ਮੈਂ ਲਿਆ ਕੇ ਖਾ ਲੈਂਦੀ। ਨਹੀਂ ਵੀਰੇ, ਮੇਰੇ 'ਚ ਔਕਾਤ ਨਹੀਂ ਸੀ। ਮੈਂ ਤਾਂ ਵਿਚਾਰੀ ਸਭ ਕੁਛ ਰੱਬ 'ਤੇ ਛੱਡ ਕੇ ਮੰਜੇ 'ਚ ਪੈ ਗਈ ਸੀ, ਵਾਲ ਵੂਲ ਮੇਰੇ ਝੜ ਗਏ ਸੀ, ਬਸ ਮੈਨੂੰ ਲੱਗਦਾ ਆਹੀ ਰਹਿ ਗਈ ਸੀ 20-30 ਕਿੱਲੋ ਦੀ। ਬਸ ਮੈਂ ਇਹੀ ਸੋਚਦੀ ਹੁੰਦੀ ਸੀ ਵੀ ਜੇ ਬੱਚਿਆਂ ਦੇ ਕਰਮਾਂ 'ਚ ਮਾਂ ਹੋਈ ਤਾਂ ਕੁਛ ਨਹੀਂ ਹੁੰਦਾ, ਜੇ ਬੱਚਿਆਂ ਦੇ ਕਰਮਾਂ 'ਚ ਵਿਛੋੜਾ ਲਿਖਿਆ ਮਾਂ ਦਾ ਤਾਂ ਮੈਂ ਕੁਛ ਕਰ ਨਹੀਂ ਸਕਦੀ। ਅਤੇ ਬਸ ਰੱਬ ਨੂੰ ਇਹ ਅਰਦਾਸ ਜ਼ਰੂਰ ਕਰਦੀ ਸੀ ਵੀ ਰੱਬਾ ਤੂੰ ਮੈਨੂੰ ਮਾਂ ਦਾ ਪਿਆਰ ਤਾਂ ਨਹੀਂ ਦਿੱਤਾ, ਚਲੋ ਕੋਈ ਗੱਲ ਨਹੀਂ, ਰੱਬਾ ਐਡਾ ਡਬਲ ਡਬਲ ਨਾ ਕਰ ਤੂੰ ਵੀ ਇਹਨਾਂ ਕੋਲੋਂ ਨਾ ਮਾਂ ਖੋਹ, ਕਿਉਂਕਿ ਇਹਨਾਂ ਰਾਹੀਂ ਮੈਂ ਆਪਣੀ ਮਾਂ ਭਾਲਣੀ ਆ ਵੀ ਮਾਂ ਚੀਜ਼ ਕੀ ਹੁੰਦੀ ਹੈ। ਸੋ ਮੈਂ ਹੋਰ ਗੱਲਾਂ 'ਚ ਵਗ ਜਾਂਦੀ ਹਾਂ, ਇਮੋਸ਼ਨਲ ਹੋ ਜਾਂਦੀ ਹਾਂ, ਅਤੇ ਓਨਾ ਚਿਰ ਆਪਾਂ ਵੀਡੀਓ ਆਪਣਾ ਪੰਜਾਬ 'ਤੇ ਪਾਵਾਂਗੇ, ਠੀਕ ਆ ਜੀ। ਤੁਸੀਂ ਮੇਰੀਆਂ ਵੀਡੀਓ ਵੇਖਦੇ ਰਹੋ, ਐਂ ਪਿਆਰ ਦਿੰਦੇ ਰਹੋ। ਤੁਹਾਡੇ ਪਿਆਰ ਨਾਲ ਤਾਂ ਮੈਨੂੰ ਲੱਗਦਾ ਮੈਂ ਆਪਦੀ ਨਾ ਜ਼ਿੰਦਗੀ ਬਹੁਤ ਸੌਖੀ ਕੱਟ ਜੂੰਗੀ। ਅਤੇ ਬਾਕੀ ਮੈਂ ਤੁਹਾਨੂੰ ਵੀ ਕਹਿਣੀ ਆ ਵੀ ਨਾ ਕੁਛ ਲੈ ਕੇ ਆਏ ਆ ਅਤੇ ਨਾ ਕੁਛ ਲੈ ਕੇ ਜਾਣਾ, ਇਹਨਾਂ ਚੀਜ਼ਾਂ 'ਚ ਨਾ ਪਿਆ ਕਰੋ, ਮਸਤ ਰਿਹਾ ਕਰੋ, ਖੁਸ਼ੀਆਂ ਲੱਭਦੇ ਰਿਹਾ ਕਰੋ। ਖੁਸ਼ੀਆਂ ਹਰ ਇੱਕ ਗੱਲ 'ਚ ਹੁੰਦੀਆਂ, ਛੋਟੀ ਛੋਟੀ ਗੱਲ 'ਚ ਵੀ ਖੁਸ਼ੀ ਹੁੰਦੀ ਹੈ। ਤੁਸੀਂ ਘਰੇ ਕੋਈ ਸ਼ੌਂਕ ਨਾਲ ਕੰਮ ਕਰਦੇ ਹੋ ਹੈ ਨਾ, ਉਹਦੇ 'ਚ ਵੀ ਖੁਸ਼ੀ ਹੁੰਦੀ ਹੈ। ਕੁਛ ਬਣਾ ਕੇ ਖਾਣਾ ਥੋੜ੍ਹਾ ਜਿਹਾ ਖੁਸ਼ੀ ਹੁੰਦੀ ਹੈ ਉਹਦੇ ਵਿੱਚ ਵੀ, ਕੋਈ ਕੱਪੜਾ ਸਿਉਂ ਕੇ ਨਵਾਂ ਪਾ ਲੈਣਾ, ਉਹ ਵੀ ਖੁਸ਼ੀ ਹੁੰਦੀ ਹੈ, ਚਾਹੇ ਉਹ ਸਸਤਾ ਹੋਵੇ, ਪਰ ਖੁਸ਼ੀ ਖੁਸ਼ੀ ਹੁੰਦੀ ਹੈ। ਖੁਸ਼ੀ ਦਾ ਕੋਈ ਮੁੱਲ ਨਹੀਂ ਹੁੰਦਾ। ਕੋਈ ਇਹ ਨਹੀਂ ਹੁੰਦਾ ਵੀ ਆਪਾਂ 10,000 ਦੀ ਚੀਜ਼ ਪਾਵਾਂਗੇ ਤਾਂ ਖੁਸ਼ੀ ਮਿਲੂ, ਨਹੀਂ ਵੀਰੇ। ਤੁਸੀਂ ਕੋਈ ਜਿੱਦਾਂ ਮੈਨੂੰ ਪਹਿਲਾਂ ਨਹੀਂ ਸੀ ਪਤਾ ਵੀ ਚੰਡੀਗੜ੍ਹ ਜਾ ਕੇ ਕੀ ਖਰੀਦਦੇ ਹੁੰਦੇ ਜਾਂ ਕੁਛ ਨਹੀਂ ਸੀ ਚੰਡੀਗੜ੍ਹ ਬਾਰੇ ਨੌਲੇਜ। ਜਦੋਂ ਮੇਰੀ ਬੇਟੀ ਉੱਥੇ ਜੋਬ ਕਰਨ ਲੱਗ ਗਈ, ਮੈਨੂੰ 22 ਸੈਕਟਰ ਲੈ ਗਈ। ਮੈਂ ਉੱਥੇ ਵਿਚਾਰੀ ਛੋਟੀਆਂ ਛੋਟੀਆਂ ਚੀਜ਼ਾਂ ਖਰੀਦ ਕੇ, ਜਾਣੀ ਕਿ 1000 1500 ਦੀਆਂ ਖਰੀਦ ਕੇ ਚੀਜ਼ਾਂ, ਮੈਨੂੰ ਐਂ ਲੱਗੇ ਵੀ ਮੇਰੇ ਵਰਗਾ ਤਾਂ ਕੋਈ ਸੌਖਾ ਹੀ ਹੈ ਨਹੀਂ। ਵੀ ਮੈਂ ਇੱਧਰ ਉੱਧਰ ਤਾਂ ਕਦੇ ਦੇਖਿਆ ਨਹੀਂ, ਮੈਂ ਨਹੀਂ ਕਦੇ ਦੇਖਿਆ ਵੀ ਉੱਥੇ ਕੋਈ ਗਰੀਬ ਫਿਰਦਾ ਕਿ ਅਮੀਰ ਫਿਰਦਾ। ਮੈਂ ਤਾਂ ਆਪਣੇ ਆਪ 'ਚ ਹੀ ਮਗਨ ਰਹਿੰਦੀ ਹਾਂ। ਬਸ ਮੈਨੂੰ ਐਂ ਲੱਗਦਾ ਵੀ ਮੈਂ ਦੀਪੂ ਦੀਆਂ ਟੀ ਸ਼ਰਟਾਂ ਲੈ ਲਈਆਂ, ਇੱਥੇ ਸਸਤੀਆਂ ਪੈਂਦੀਆਂ, ਮੈਂ ਆਪਣੇ ਲਈ ਫਰੋਕ ਲੈ ਲਈ, ਮੈਂ ਕੋਈ ਸੈਂਡਲ ਲੈ ਲਏ, ਮੈਂ ਕੋਈ ਪਰਸ ਲੈ ਲਿਆ। ਫਿਰ ਮੈਨੂੰ ਐਂ ਲੱਗਦਾ ਵੀ ਮੈਂ ਚੰਡੀਗੜ੍ਹ 'ਚ ਬਾਹਲੀ ਖੁਸ਼ ਹਾਂ, ਮੇਰੇ ਵਰਗਾ ਕੋਈ ਖੁਸ਼ ਨਹੀਂ ਹੈਗਾ। ਕੋਈ ਜ਼ਰੂਰੀ ਨਹੀਂ ਵੀਰੇ ਵੀ ਤੁਸੀਂ VIP ਚੀਜ਼ਾਂ ਖਰੀਦੋਗੇ ਜਾਂ ਕੋਈ ਤੁਸੀਂ 17 ਸੈਕਟਰ ਜਾ ਕੇ ਚੀਜ਼ਾਂ ਖਰੀਦ ਕੇ ਖੁਸ਼ੀ ਭਾਲੋਗੇ, ਨਹੀਂ। ਖੁਸ਼ੀ ਛੋਟੀਆਂ ਛੋਟੀਆਂ ਚੀਜ਼ਾਂ 'ਚੋਂ ਲੱਭਿਆ ਕਰੋ। 22 ਸੈਕਟਰ ਦੇ ਵਿੱਚ ਵੀ ਮਤਲਬ ਇੰਨਾ ਸੋਹਣਾ ਉਹ ਸਜਿਆ ਹੁੰਦਾ ਅਤੇ ਉੱਥੇ ਜੇ ਮੈਂ ਹੁਣ ਬਣਾਈ, ਮੈਂ ਵੀਡੀਓ ਬਣਾ ਕੇ ਨਾ ਉੱਥੇ ਚੰਡੀਗੜ੍ਹ ਤੁਹਾਨੂੰ ਦਿਖਾਉਂਗੀ ਵੀ ਨਜ਼ਾਰੇ ਲੈ ਸਕਦੇ ਹੋ ਤੁਸੀਂ। ਉੱਥੇ ਪਈਆਂ ਹੁੰਦੀਆਂ ਆਹ ਆਪਣੇ ਕੀ ਹੁੰਦੇ ਆ ਆਹ ਰਬੜ ਰੁਬੜ ਬੈਂਡ ਜੇ, ਸਭ ਕੁਛ ਹੁੰਦਾ, ਬੜੇ ਸੋਹਣੇ ਹੁੰਦੇ ਆ, ਪਰਸ ਵੀ ਹੁੰਦੇ ਆ, ਯਾਨੀ ਕਿ 300-400 ਦਾ ਵਧੀਆ ਪਰਸ ਮਿਲ ਜਾਂਦਾ ਆਪਣੀ ਕੁਆਂਟਿਟੀ ਹੈ ਜਿੰਨੀ ਕੁ। ਵੀਰੇ ਆਪਾਂ ਹਵਾ 'ਚ ਗੱਲਾਂ ਨਹੀਂ ਕਰਦੇ, ਨਾ ਕਰਨੀਆਂ ਆਉਂਦੀਆਂ, ਕਿਉਂਕਿ ਇੰਨਾ ਮਾੜਾ ਸਮਾਂ ਦੇਖਿਆ, ਇਹ ਗੱਲਾਂ ਆਉਂਦੀਆਂ ਨਹੀਂ, ਨਾ ਹੀ ਆਉਣ। ਮੈਨੂੰ ਲੱਗਦਾ ਜੇ ਕੋਈ ਮੈਨੂੰ ਕਰੋੜ ਰੁਪਈਏ 'ਚ ਵੀ ਖੜ੍ਹਾ ਦੇ ਸ਼ਾਇਦ, ਤਾਂ ਵੀ ਮੇਰੇ 'ਤੇ ਮੈਨੂੰ ਐਂ ਜਾਣੀ ਲੱਗਣਾ ਵੀ ਮੈਂ ਬਾਹਲੇ ਪੈਸੇ ਲਏ, ਮੇਰੇ ਉਹ ਵੇਲਾ ਨਹੀਂ ਭੁੱਲਦਾ ਜੋ ਮੈਂ ਕੱਟਿਆ। ਤਾਂ ਮੈਨੂੰ ਉਹ ਕਰੋੜ ਵੀ ਐਂ ਲੱਗੂਗਾ, ਉਹ ਮੇਰਾ ਗੁਰੂ ਰਾਮਦਾਸ ਜਾਣਦਾ, ਮੈਨੂੰ ਐਂ ਲੱਗੂ ਵੀ ਯਾਰ ਉਹ ਕਰੋੜ ਮੈਂ ਉਹਨਾਂ ਨੂੰ ਦੇਵਾਂ ਜਿਨ੍ਹਾਂ ਨੂੰ ਲੋੜ ਆ ਯਾਰ, ਜਿਹੜੇ ਤਰਸਦੇ ਇਹਨਾਂ ਚੀਜ਼ਾਂ ਲਈ, ਵੀ ਪੈਸੇ ਲਈ ਤਰਸਦੇ ਆ ਯਾਰ। ਮੈਨੂੰ ਐਂ ਲੱਗਦਾ ਵੀ ਮੈਂ ਮੂੰਹ ਨਾਲ ਕਹਿਣੀ ਆ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਵੀ ਮੇਰਾ ਚੈਨਲ ਜਾਓ ਜਦੋਂ ਚੱਲ ਪਿਆ ਨਾ, ਉਹਦੀ ਜੋ ਵੀ ਇਨਕਮ ਆਊਗੀ, ਮੈਂ ਪਹਿਲਾਂ ਸੋਚੀ ਬੈਠੀ ਹਾਂ ਵੀ ਮੈਂ ਜਿਹੜੇ ਗਰੀਬ ਨੇ ਨਾ, ਕੋਈ ਜਿਵੇਂ ਬੇਸਹਾਰਾ ਬਜ਼ੁਰਗ ਹੈ, ਕੋਈ ਵੀ ਹੈ, ਮੈਨੂੰ ਪਤਾ ਵੀ ਇੱਥੇ ਇਹਨੂੰ ਲੋੜ ਆ ਯਾਰ, ਲੋੜ ਆ, ਮੈਂ ਉਹਦੀ ਮਦਦ ਕਰੂੰ ਕਰੂੰ। ਮੈਂ ਤਾਂ ਕੌਣ ਆ, ਪਰਮਾਤਮਾ ਕਰਾਊ ਮੈਥੋਂ। ਮੇਰਾ ਦਿਲ ਇਹੋ ਜਿਹਾ ਨਹੀਂ ਹੈਗਾ। ਬਸ ਮੇਰਾ ਇੱਕ ਸੁਪਨਾ ਹੈ ਵੀ ਮੈਂ ਆਪਦੀ ਬੇਟੀ ਦਾ ਵਿਆਹ ਕਰੂੰਗੀ, ਵਧੀਆ ਕਰੂੰਗੀ, ਸੋਹਣਾ ਕਰੂੰਗੀ। ਮੈਨੂੰ ਸ਼ੌਂਕ ਆ ਵੀ ਮੇਰੇ ਵਿਆਹਾਂ ਦੇ ਵਿੱਚ ਵੀ ਮੈਨੂੰ ਨਹੀਂ ਕਿਸੇ ਨੇ ਪੁੱਛਿਆ ਵੀ ਤੂੰ ਕੀ ਲੈਣਾ ਜਾਂ ਤੇਰਾ ਕੀ ਜੀਅ ਹੈ ਜਾਂ ਤੂੰ ਕਿਹੜਾ ਪਾਉਣਾ ਹੰਢਾਉਣਾ, ਮੈਨੂੰ ਕਿਸੇ ਨੇ ਨਹੀਂ ਪੁੱਛਿਆ। ਬਸ ਮੈਨੂੰ ਐਂ ਜਿਹਾ ਲੱਗਦਾ ਵੀ ਮੈਂ ਆਪਦੀ ਬੇਟੀ ਦਾ ਜਦੋਂ ਵਿਆਹ ਕਰੂੰਗੀ, ਮੈਂ ਉਹਨੂੰ ਪੁੱਛੂੰਗੀ ਵੀ ਤੂੰ ਕਿਹੋ ਜਿਹੇ ਕੱਪੜੇ ਪਾਉਣੇ ਆ, ਤੈਨੂੰ ਕੀ ਚੀਜ਼ ਚਾਹੀਦੀ ਹੈ ਜਾਂ ਤੈਨੂੰ ਮੈਂ ਕੀ ਲੈ ਕੇ ਦੇਵਾਂ। ਵੀ ਮੈਂ ਆਪਣਾ ਆਪ ਜ਼ੋਰ ਪੂਰਾ ਲਾਊਂਗੀ ਵੀ ਉਹਨੂੰ ਛੋਟੀਆਂ ਛੋਟੀਆਂ ਚੀਜ਼ਾਂ ਦਵਾਵਾਂ, ਕਿਉਂਕਿ ਕੁੜੀ ਨੂੰ ਵਿਆਹ ਵੇਲੇ ਜਿਹੜੀਆਂ ਚੀਜ਼ਾਂ ਮਿਲ ਜਾਂਦੀਆਂ ਹੈ ਨਾ, ਮੁੜ ਕੇ ਉਹਨੂੰ ਵਿਚਾਰੀ ਨੂੰ ਬੇਗਾਨਾ ਕਰ ਦਿੰਦੇ ਆ, ਕੋਈ ਨਹੀਂ ਦਿੰਦਾ ਵੀਰੇ। ਉਦੋਂ ਬਾਅਦ ਉਹਦਾ ਹਿਸਾਬ ਲਿਆ ਜਾਂਦਾ ਵੀ ਹਾਂਜੀ ਤਾਂ ਕੁੜੀ ਹੈ, ਵਿਆਹੀ ਗਈ, ਇਹਨੂੰ 6 ਮਹੀਨਿਆਂ ਤੋਂ ਚੀਜ਼ ਦੇਵਾਂਗੇ। ਇਹ ਦੁੱਖ ਬਹੁਤ ਮਾਰਦੇ ਆ ਵੀ 6 ਮਹੀਨਿਆਂ ਤੋਂ ਕੁੜੀ ਨੂੰ ਚੀਜ਼ ਦੇਵਾਂਗੇ ਅਤੇ ਨਹੀਂ ਦਿੰਦੇ। ਕਈ ਤਾਂ ਦੇ ਵੀ ਦਿੰਦੇ 6 ਮਹੀਨੇ ਤੋਂ ਸੂਟ ਸਾਟ ਵਿਚਾਰੀਆਂ ਨੂੰ, ਕਈ ਭੈਣੇ ਜਮ੍ਹਾਂ ਹੀ ਹੱਕ ਚੱਕ ਦਿੰਦੇ ਆ ਘਰੋਂ, ਕੋਈ ਦਿੰਦੇ ਹੀ ਨਹੀਂ ਹੈ ਨਾ, ਅਤੇ ਉਹ ਵਿਚਾਰੀਆਂ ਭੁੱਖੀਆਂ ਨਹੀਂ ਹੁੰਦੀਆਂ, ਬਸ ਉਹਨਾਂ ਦੇ ਦਿਲ 'ਚ ਇੱਕ ਸਬਰ ਹੋ ਜਾਂਦਾ ਵੀ ਯਾਰ ਅਸੀਂ ਤਾਂਹੀਓ ਕੁੜੀਆਂ ਕਹਿੰਦੀਆਂ ਹੁੰਦੀਆਂ ਵੀ ਸਾਡਾ ਘਰ ਕਿਤੇ ਵੀ ਨਹੀਂ ਹੈਗਾ ਗਾ ਹੈ ਨਾ। ਪੇਕੇ ਵੀ ਕਹਿ ਦਿੰਦੇ ਵੀ ਉਹ ਵਹੀ ਗਈ ਉੱਧਰ ਵਗ ਗਈ ਹੈ ਨਾ, ਅਤੇ ਸਹੁਰਿਆਂ ਦੇ ਦਿਲ 'ਚ ਇਹ ਹੁੰਦਾ ਇਹ ਪੇਕਿਆਂ ਤੋਂ ਲਿਆਵੇ ਹੈ ਨਾ। ਔਰਤ ਨੂੰ ਇਹ ਪਿੰਜ ਕੇ ਮਾਰ ਦਿੰਦੇ ਆ ਸੰਨਾਂ ਦੇ ਵਿੱਚ। ਸੋ ਇਹ ਗੱਲਾਂ ਮੈਂ ਫੀਲ ਕੀਤੀਆਂ, ਦਰਦ ਹੰਢਾਇਆ, ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ। ਅਤੇ ਮੇਰਾ ਇੱਕੋ ਹੀ ਸ਼ੌਂਕ ਹੈ, ਉਹ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ ਵੀ ਮੈਂ ਆਪਣੀ ਧੀ ਦਾ ਵਿਆਹ ਸ਼ੌਂਕ ਨਾਲ ਕਰਨਾ, ਮੈਂ ਉਹਨੂੰ ਪੁੱਛਣਾ, ਉਹਨੂੰ ਨਾਲ ਲੈ ਕੇ ਜਾਣਾ ਵੀ ਪੁੱਤ ਤੂੰ ਕੀ ਲੈਣਾ, ਤੇਰਾ ਕਿੱਥੇ ਸ਼ੌਂਕ ਹੈ, ਜਿੰਨੀ ਮੇਰੀ ਔਕਾਤ ਹੋਈ, ਠੀਕ ਹੈ। ਕੋਈ ਵੀ ਮੈਂ ਐਸਾ ਪੈਸਾ ਆਪਦੀ ਬੇਟੀ ਦੇ ਵਿਆਹ 'ਤੇ ਨਹੀਂ ਲਾਊਂਗੀ ਵੀ ਜਿਹੜਾ ਮੈਂ ਕਿਸੇ ਦਾ ਗਲ ਘੋਟ ਕੇ ਜਾਂ ਕਿਸੇ ਦਾ ਹੱਕ ਖੋਹ ਕੇ ਲਾਵਾਂ, ਨਾ ਜੀ। ਜਿਹੋ ਜਿਹੀ ਮੇਰੀ ਕਮਾਈ ਹੋਊਗੀ, ਕਿਉਂਕਿ ਮੇਰੀ ਬੇਟੀ ਪੜ੍ਹੀ ਲਿਖੀ ਬਹੁਤ ਹੈ, ਅਤੇ ਮੇਰੇ ਇਹੀ ਸੁਪਨਾ ਹੋਊਗਾ ਵੀ ਬਸ ਮੈਂ ਆਪਦੀ ਬੇਟੀ ਦੇ ਛੋਟੇ ਛੋਟੇ ਸ਼ੌਂਕ ਪੂਰੇ ਕਰਾਂ ਵੀ ਪੁੱਤ ਤੂੰ ਕੀ ਲੈਣਾ, ਮੇਰੇ ਨਾਲ ਚੱਲ। ਵੀ ਮੈਨੂੰ ਆ ਮੇਰੇ ਦਿਲ 'ਚ ਇੱਕ ਰੀਝ ਆ, ਕਿਉਂਕਿ ਇਹ ਚੀਜ਼ਾਂ ਮੈਨੂੰ ਕਿਸੇ ਨੇ ਪੁੱਛੀਆਂ ਨਹੀਂ, ਮੈਨੂੰ ਕੋਈ ਲੱਗਿਆ ਨਹੀਂ, ਮੇਰੇ ਢਿੱਡ 'ਚ ਚਾਅ। ਮੈਨੂੰ ਲੱਗਦਾ ਵੀ ਮੈਂ ਆਪਦੀ ਬੇਟੀ ਨੂੰ ਨਾ ਸਾਰੀ ਸ਼ੋਪਿੰਗ ਆਪ ਕਰਵਾਊਂਗੀ, ਆਪ ਨਾਲ ਜਾ ਕੇ ਉਹਦਾ ਮੂੰਹ ਪੜ੍ਹਿਆ ਕਰੂੰ ਵੀ ਮੇਰੇ ਪੁੱਤ ਨੂੰ ਕੀ ਪਸੰਦ ਆ, ਮੈਂ ਆਪਦੀ ਬੇਟੀ ਨੂੰ ਚੀਜ਼ਾਂ ਸਾਰੀਆਂ ਲੈ ਕੇ ਦੇਊਂ ਜੋ ਮੈਨੂੰ ਨਹੀਂ ਜੁੜੀਆਂ, ਠੀਕ ਹੈ। ਹਾਲਾਂਕਿ ਉਹ ਕਮਾਉਂਦੀ ਹੈ, ਆਪਦੀ ਕਮਾਈ ਕਰਦੀ ਹੈ, ਨਾਲੇ ਸਟੱਡੀ ਕਰਦੀ ਹੈ, ਬਟ ਇੱਕ ਮਾਂ ਵਾਲੀ ਫੀਲਿੰਗ ਮੇਰੇ ਦਿਲ 'ਚ ਹੈਗੀ ਆ। ਮੈਂ ਆਪਣੇ ਸ਼ੌਂਕ ਵੀ ਆਪਦੀ ਬੇਟੀ ਰਾਹੀਂ ਪੂਰੇ ਕਰੂੰਗੀ ਵੀ ਮੇਰੀਆਂ ਆਹ ਚੀਜ਼ਾਂ ਦੇ ਸ਼ੌਂਕ ਸੀ, ਇਹ ਮੈਨੂੰ ਮਿਲੀਆਂ ਨਹੀਂ, ਮੈਂ ਆਪਦੀ ਧੀ ਨੂੰ ਜ਼ਰੂਰ ਲੈ ਕੇ ਦਊਂਗੀ, ਕਿਉਂਕਿ ਮੇਰੀ ਬੇਟੀ ਵੀ ਮੇਰੇ ਤੁਸੀਂ ਯਕੀਨ ਨਹੀਂ ਮੰਨਣਾ, ਮੈਨੂੰ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਨੀ ਆ ਮੈਂ ਵੀ ਉਹ ਮੇਰੇ ਨਾ ਬਿਨਾਂ ਕਹੇ ਮੇਰੀਆਂ ਗੱਲਾਂ ਸਮਝ ਜਾਂਦੀ ਹੈ। ਉਹਨੂੰ ਐ ਪਤਾ ਹੁੰਦਾ ਵੀ ਮੇਰੀ ਮਾਂ, ਕਈ ਵਾਰੀ ਜੇ ਮੈਂ ਚੀਜ਼ ਦੇਖ ਕੇ ਕਹਿ ਨਾ ਵੀ ਮੈਂ ਤਾਂ ਇਹ ਲੈਣੀ ਨਹੀਂ, ਮੈਨੂੰ ਪਸੰਦ ਨਹੀਂ, ਹੈ ਨਾ, ਤਾਂ ਮੇਰੀ ਬੇਟੀ ਨੂੰ ਪਤਾ ਹੁੰਦਾ ਵੀ ਇਹ ਚੀਜ਼ਾਂ ਮੇਰੀ ਮਾਂ ਨੂੰ ਪਸੰਦ ਆ। ਉਹ ਮੇਰੇ ਲਈ ਮੈਥੋਂ ਚੋਰੀਓਂ ਲੈ ਕੇ ਆਉਂਦੀ ਹੈ ਵੀ ਮੇਰੀ ਮਾਂ ਨੇ ਪੈਸੇ ਨਹੀਂ ਲਾਉਣ ਦੇਣੇ। ਹੁਣ ਉਹਨੇ ਮੈਨੂੰ ਕਿਹਾ ਵੀ ਮੰਮੀ ਤੂੰ, ਤੇਰੇ ਬਾਹਲੇ ਆਪਰੇਸ਼ਨ ਹੋ ਗਏ, ਵੀ ਮੇਰਾ ਹੀਲ ਪਾਉਣ ਨੂੰ ਨਾ ਬਹੁਤ ਜੀਅ ਕਰਦਾ। ਇਹ ਮੈਂ ਨੋਰਮਲੀ ਗੱਲਾਂ ਕਰਦੀ ਹੁੰਦੀ ਹਾਂ। ਮੇਰਾ ਹੀਲ ਪਾਉਣ ਨੂੰ ਬਹੁਤ ਜੀਅ ਕਰਦਾ, ਪਰ ਮੈਂ ਇੱਥੋਂ ਨਾ ਵੀ ਜਿਹੜੀ ਆਪਣੇ 250-300 ਵਾਲੇ ਸੈਂਡਲ ਹੁੰਦੇ, ਉਹਨਾਂ ਦੀ ਹੀਲ ਥੋੜ੍ਹੀ ਕਰੜੀ ਹੁੰਦੀ ਆ, ਮੇਰੇ ਤੋਂ ਪੈਂਦੀ ਨਹੀਂ। ਮੇਰੇ ਢਿੱਡ 'ਚ ਸ਼ੌਂਕ ਰਹਿ ਜਾਂਦਾ ਵੀ ਮੇਰੇ ਨਾ ਸ਼ੂਗਰ ਕਰਕੇ ਜਾਲੇ ਆਪਰੇਸ਼ਨ ਹੋਣ ਕਰਕੇ ਮੇਰੀਆਂ ਹੱਡੀਆਂ ਵੀਕ, ਬਹੁਤ ਜ਼ਿਆਦਾ ਵੀਕ ਨੇਗੀਆਂ, ਅਤੇ ਮੈਂ ਜਦੋਂ ਪਾ ਲੈਂਦੀ ਹਾਂ ਮੇਰੇ ਪੈਰ ਦੁਖਣ ਲੱਗ ਜਾਂਦੇ। ਫਿਰ ਮੇਰੇ ਕਈ ਵਾਰ ਅੱਖਾਂ 'ਚੋਂ ਪਾਣੀ ਆ ਜਾਂਦਾ ਵੀ ਦੇਖੀ ਮੇਰਾ, ਮੈਂ ਮਤਲਬ ਹੀਲ ਜਦੋਂ ਮੈਨੂੰ ਸ਼ੌਂਕ ਸੀ ਉਦੋਂ ਮੈਨੂੰ ਜੁੜੀ ਨਹੀਂ, ਠੀਕ ਹੈ, ਅਤੇ ਮੈਨੂੰ ਸ਼ੌਂਕ ਸੀ। ਹੁਣ ਮੇਰੀ ਬੇਟੀ ਨੂੰ ਪਤਾ ਵੀ ਇਹਨੂੰ ਹੀਲ ਦਾ ਸ਼ੌਂਕ ਆ। ਉਹਨੇ ਫਿਰ ਉਹ 'ਤੇ ਬੈਠੀ ਬੈਠੀ ਨੇ ਕਹਿ ਤਾ, ਕਹਿੰਦੀ ਮੰਮੀ ਮੈਂ ਤੈਨੂੰ 5-6 ਹਜ਼ਾਰ ਵਾਲੇ ਵੀ ਸੈਂਡਲ ਜਾਂ ਸਲੀਪਰ ਲੈ ਕੇ ਦਊਂਗੀ, ਵੀ ਉਹ ਇੰਨੇ ਸੋਫਟ ਹੁੰਦੇ ਆ, ਤੂੰ ਪਾ ਕੇ ਆਰਾਮ ਨਾਲ ਤੁਰ ਸਕਦੀ ਹੈ, ਮੰਮੀ ਤੈਨੂੰ ਪ੍ਰੋਬਲਮ ਨਹੀਂ ਆਉਣੀ, ਤੂੰ ਟੂਰ 'ਤੇ ਮੇਰੇ ਨਾਲ ਉਹ ਮਹਿੰਗੇ ਸੈਂਡਲ ਪਾਈ। ਫਿਰ ਮੈਂ ਉਹਦੇ ਨਾਲ ਬਹੁਤ ਜ਼ਿਆਦਾ ਲੜੀ। ਮੈਂ ਕਿਹਾ ਖਬਰਦਾਰ ਜੇ ਇੰਨੇ ਪੈਸੇ ਲਾਏ ਆ, 5-6 ਹਜ਼ਾਰ ਤਾਂ ਬਾਹਲਾ ਗਾ। ਮੈਂ ਕਿਹਾ ਇੱਕ ਮੇਰੇ ਪੈਰਾਂ ਲਈ। ਕਹਿੰਦੀ ਮੰਮੀ ਮੈਨੂੰ ਐਂ ਲੱਗਦਾ ਵੀ ਜਦੋਂ ਤੂੰ ਟੂਰ 'ਤੇ ਜਾਂਦੀ ਆ, ਕਹਿੰਦੀ ਤੈਨੂੰ ਐਂ ਹੁੰਦਾ ਵੀ ਮੈਂ ਵੀ ਇਹਨਾਂ ਵਾਂਗੂ ਪਾਵਾਂ, ਵੀ ਉਹ ਸੈਂਡਲ ਮਹਿੰਗੇ ਹੁੰਦੇ ਆ ਥੋੜ੍ਹੇ। ਇਹ ਗੱਲ ਸੱਚ ਆ ਵੀ ਮੈਥੋਂ ਕਰੜੇ ਸੈਂਡਲ ਪੈਂਦੇ ਨਹੀਂ, ਮੇਰੇ ਪੈਰ ਦੁਖਣ ਲੱਗ ਜਾਂਦੇ, ਵੀ ਇੰਨੇ ਪੈਰ ਦੁਖਦੇ ਐ ਨਹੀਂ ਤਾਂ ਬਹਿ ਜਾ। ਇਹ ਮੇਰੀ ਮਜਬੂਰੀ ਆ, ਸ਼ੌਂਕ ਨਹੀਂ ਹੈਗਾ ਗਾ ਵੀ ਮੈਥੋਂ ਜ਼ਿਆਦਾ ਪੈਸਾ ਨਹੀਂ ਲੱਗਦਾ। ਗੱਲਾਂ ਲੰਮੀਆਂ ਹੋ ਜਾਂਦੀਆਂ, ਪਰ ਮੈਂ ਕੀ ਕਰਾਂ, ਮੇਰੇ ਮੂੰਹ 'ਤੇ ਆਈ ਗੱਲ ਰਹਿੰਦੀ ਨਹੀਂ। ਮੈਨੂੰ ਜਦੋਂ ਮੈਂ ਤੁਹਾਡੇ ਨਾਲ ਗੱਲਾਂ ਕਰਦੀ ਹਾਂ, ਮੈਨੂੰ ਫੀਲ ਨਹੀਂ ਹੁੰਦਾ ਵੀ ਤੁਸੀਂ ਬੇਗਾਨੇ ਹੋ, ਮੈਨੂੰ ਐਂ ਲੱਗਦਾ ਮੇਰੇ ਸਾਹਮਣੇ ਬੈਠੇ ਆ, ਮੇਰੇ ਆਪਣੇ, ਉਹ ਮੇਰੀਆਂ ਸੁਣ ਰਹੇ ਆ। ਅਤੇ ਮੈਂ ਬੇਟੀ ਨੂੰ ਕਿਹਾ ਨਹੀਂ, ਮੈਨੂੰ ਨਹੀਂ, ਮੈਂ ਉਹਨੂੰ ਮਨ੍ਹਾ ਕੀਤਾ ਵੀ ਨਹੀਂ, ਮੇਰੇ ਵਾਸਤੇ ਚੱਪਲ ਕੋਈ ਨਹੀਂ ਲੈਣੀ ਤੂੰ, ਮੈਂ ਇਹੀ ਸਲੀਪਰਾਂ ਦੇ ਵਿੱਚ ਟੂਰ 'ਤੇ ਜਾਊਂਗੀ। ਅਤੇ ਮੈਂ ਕਿਹਾ ਬੇਟਾ ਆਪਾਂ ਤੇਰੇ ਵਿਆਹ ਲਈ ਪੈਸੇ ਜੋੜਾਂਗੇ, ਮੈਂ ਕਿਹਾ ਮੈਂ ਤੇਰੇ ਵਿਆਹ 'ਤੇ ਸਾਰੇ ਸ਼ੌਂਕ ਪੂਰੇ ਕਰਨੇ ਆ ਮੇਰਾ ਪੁੱਤ, ਮੈਂ ਕਿਹਾ ਤੂੰ ਪੈਸੇ ਨਹੀਂ ਲਾਉਣੇ। ਉਹ ਬਹੁਤ ਸਮਝਦਾਰ ਹੈ, ਅਕਾਲ ਪੁਰਖ ਵਾਹਿਗੁਰੂ ਉਹਨੂੰ ਬਹੁਤ ਲੰਬੀ ਉਮਰ ਦੇਵੇ। ਅਤੇ ਉਹ ਮੈਥੋਂ ਚੋਰੀਓਂ ਮੈਨੂੰ ਮਹਿੰਗੀ ਚੀਜ਼ ਲੈ ਕੇ ਅਤੇ ਮੈਨੂੰ ਉਹਦਾ ਰੇਟ ਘੱਟ ਦੱਸੂ, ਅਤੇ ਮੈਨੂੰ ਉਹ ਪਾਉਣ 'ਚ ਪਤਾ ਲੱਗ ਜਾਂਦਾ ਵੀ ਇੰਨੀ ਸੋਫਟ ਚੀਜ਼ ਹੈ ਜਾਂ ਕੋਈ ਟੀ ਸ਼ਰਟ ਹੈ। ਜਿਵੇਂ ਗਰਮੀਆਂ 'ਚ ਮੈਥੋਂ ਹੈਵੀ ਕੱਪੜਾ ਬਿਲਕੁਲ ਨਹੀਂ ਪੈਂਦਾ, ਵੀ ਮੈਨੂੰ ਐਂ ਲੱਗਣ ਲੱਗ ਜਾਂਦਾ, ਮੈਨੂੰ ਦੌਰਾ ਪੈਂਦਾ, ਮੈਥੋਂ ਗਰਮੀ ਨਹੀਂ ਝੱਲੀ ਦੀ। ਪਤਾ ਨਹੀਂ ਕਿੱਥੋਂ ਟੀ ਸ਼ਰਟਾਂ ਲਿਆਉਂਦੀ ਹੈ। ਮੈਂ ਜੇ ਕਹਿ ਮੰਮੀ ਵੀ ਪੁੱਤ ਕਿੰਨੀ ਦੀ ਆਈ ਹੈ, ਮੰਮੀ ਤਾਂ ਆਹੀ ਹੈ 200 ਦੀ, ਪਰ ਉਹ ਕੱਪੜੇ ਤੋਂ ਮੈਨੂੰ ਪਤਾ ਲੱਗ ਜਾਂਦਾ ਮਹਿੰਗੀ ਆ। ਦੱਸਦੀ ਨਹੀਂ ਉਹ, ਕਹਿ ਜਾਂਦੀ ਆ ਤੂੰ ਕੀ ਲੈਣਾ ਮੰਮੀ, ਤੂੰ ਕੀ ਲੈਣਾ। ਉਹ ਮੇਰੇ ਲਈ ਵਿਚਾਰੀ ਸੋਫਟ ਚੀਜ਼ਾਂ ਲਿਆਉਂਦੀ ਆ ਵੀ ਮੇਰੀ ਮਾਂ ਤੋਂ ਪੈਂਦੀਆਂ ਨਹੀਂ। ਸੋ ਅਕਾਲ ਪੁਰਖ ਵਾਹਿਗੁਰੂ ਮੇਰੀ ਬੇਟੀ ਨੂੰ ਬਹੁਤ ਬਹੁਤ ਜ਼ਿਆਦਾ ਤਰੱਕੀ ਦੇਵੇ, ਉਹ ਚੜ੍ਹਦੀ ਕਲਾ 'ਚ ਰਹੇ, ਵੀ ਉਹ ਆਪਦੀ ਮਾਂ ਦਾ ਇੰਨਾ ਖਿਆਲ ਰੱਖਦੀ ਆ। ਅਤੇ ਹੁਣ ਮੈਂ ਗੱਲ ਕਰ ਰਹੀ ਥੀ, ਕਿੱਧਰ ਲੈ ਜਾਂਦੀ ਹਾਂ ਕਿੱਧਰ ਗੱਲ। ਮੈਂ ਗੱਲ ਕਰਦੀ ਸੀ ਪੱਥਰ ਆਹ ਵੀ ਤੁਸੀਂ ਦੁਨੀਆਂ ਨੂੰ ਸਮਝਾਉਣਾ ਛੱਡੋ, ਆਪ ਸਮਝ ਜਾਓ। ਉਹਦਾ ਮਤਲਬ ਪਤਾ ਕੀ ਹੈ? ਜਦੋਂ ਤੁਹਾਨੂੰ ਪਤਾ ਹੈ ਵੀ ਤੁਹਾਡਾ ਕੋਈ ਗੱਲ ਤੁਹਾਡੀ ਕੋਈ ਸੁਣਦਾ ਨਹੀਂ, ਮੰਨਦਾ ਨਹੀਂ, ਤੁਸੀਂ ਕਿੰਨਾ ਮਰਜ਼ੀ ਕਿਸੇ ਨਾਲ ਸਮਝੌਤੇ ਕਰੀ ਜਾਓ, ਅਗਲਾ ਤੁਹਾਨੂੰ ਨਹੀਂ ਸੁਣਦਾ, ਹੈ ਨਾ, ਉੱਥੇ ਉਹਨਾਂ ਦਾ ਖਹਿੜਾ ਛੱਡੋ, ਆਪਣੇ ਆਪ ਨੂੰ ਸਮਝਾਓ ਵੀ ਯਾਰ ਜੋ ਮੈਨੂੰ ਚੰਗਾ ਲੱਗਦਾ ਮੈਂ ਕਰਨਾ, ਜਾਂਦਾ ਜਿੱਧਰ ਮਰਜ਼ੀ ਜਾਵੇ, ਢੱਠੇ ਖੂਹ 'ਚ ਜਾਵੇ, ਆਪਾਂ ਇਹਨੂੰ ਸਮਝਾਉਣਾ ਨਹੀਂ ਗਾ, ਠੀਕ ਹੈ। ਦੁਨੀਆ ਨੂੰ ਤੁਸੀਂ ਕਿਸੇ ਨੂੰ ਮਾੜਾ ਜਿਹਾ ਐਂ ਕਹਿ ਕੇ ਦੇਖ ਲਓ ਵੀ ਤੂੰ ਇੱਥੇ ਵੀਰੇ ਯਾਰ ਗਲਤ ਆ, ਤੂੰ ਐਂ ਕਰ ਲਈ, ਹੈ ਨਾ, ਉਹ ਤੈਨੂੰ 10 ਸੁਣਾ ਕੇ ਤੁਰੂ। ਫਿਰ ਫਾਇਦਾ ਕੀ ਹੈ ਵੀਰੇ ਆਪਣੀ ਇਨਸਲਟ ਕਰਾਉਣ ਦਾ? ਮੈਂ ਤਾਂ ਕਰਾ ਚੁੱਕੀ ਹਾਂ, ਤੁਸੀਂ ਕਿਉਂ ਕਰਾਉਣੇ? ਮੈਨੂੰ ਤਾਂ ਗਲਤ ਸਮਝਿਆ ਜਾਂਦਾ। ਮੈਂ ਕਿਸੇ ਨੂੰ ਸਮਝਾਉਣੀ ਆ ਤਾਂ ਗਲਤ ਸਮਝਦੇ ਸੀ। ਮੈਨੂੰ ਕਹਿੰਦੇ ਤੂੰ ਕਿੱਡੀ ਕੁ ਅਕਲ ਵਾਲੀ ਆ ਗਈ, ਤੇਥੋਂ ਐ ਨਹੀਂ ਪਿਆ, ਤੂੰ ਐ ਨਹੀਂ ਪਿਆ। ਕਿਉਂਕਿ ਜਿਹੜੇ ਮੇਰੇ ਆਪਦੇ ਸਕੇ ਸੀ, ਮੈਂ ਤੁਹਾਨੂੰ ਉਹ ਦੱਸਦੀ ਹਾਂ, ਉਹ ਮੇਰੇ ਨਾਲੋਂ ਕਾਫੀ ਅੱਗੇ ਵੱਧ ਚੁੱਕੇ ਆ, ਵੀ ਉਹਨਾਂ ਨੇ ਪ੍ਰਾਪਰਟੀਆਂ ਵਗੈਰਾ ਕਾਫੀਆਂ ਲੈ ਚੁੱਕੀਆਂ ਨੇਗੀਆਂ ਅਤੇ ਮੈਂ ਥੋੜ੍ਹਾ ਜਿਹਾ ਪਿੱਛੇ ਰਹਿ ਗਈ ਆਪਣੀਆਂ ਬਿਮਾਰੀਆਂ ਕਰਕੇ, ਵੀ ਮੇਰੀਆਂ ਬਿਮਾਰੀਆਂ ਇੱਕ ਟੁੱਟਦੀ ਸੀ, ਦੂਜੀ ਲੱਗ ਜਾਂਦੀ ਸੀ, ਦੂਜੀ ਲੱਗ ਗਈ, ਤੀਜੀ ਟੁੱਟ ਜਾਂਦੀ ਸੀ। ਕਈ ਵਾਰ ਤਾਂ 3-3 ਮਹੀਨੇ ਮੰਜੇ 'ਚ ਹੀ ਪਏ ਰਹਿਣਾ, ਨਾ ਘਰ ਦਾ ਕੰਮ ਹੁੰਦਾ, ਨਾ ਬੱਚੇ ਸਾਂਭੇ ਜਾਂਦੇ। ਬਹੁਤ ਹਾਲਾਤ ਮਾੜੇ ਦੇਖੇ ਆ, ਪਰ ਮੈਂ ਇੱਕ ਜਿੱਦ ਨਹੀਂ ਛੱਡੀ। ਮੇਰੇ ਬੱਚਿਆਂ ਨੂੰ ਮੈਂ ਇੱਕ ਦਿਨ ਨਹੀਂ ਸਕੂਲੋਂ ਰਹਿਣ ਦਿੱਤਾ। ਕੁਛ ਵੀ ਹੋ ਜਾਂਦਾ, ਕੁਛ ਵੀ ਹੋ ਜਾਂਦਾ, ਦੋਨਾਂ ਨੂੰ ਕਹਿ ਦੇਣਾ ਵੀ ਟੱਪ ਜਾਓ। ਮੰਮੀ ਤੂੰ ਇਕੱਲੀ ਆ, ਮੈਂ ਕਹਿੰਦੀ ਤੁਸੀਂ ਮੈਥੋਂ ਕੀ ਲੈਣਾ, ਤੁਸੀਂ ਟੱਪ ਜਾਓ। ਜੇ ਤੁਸੀਂ ਘਰੇ ਰਹੋਗੇ ਮੈਂ ਮਰ ਜੂ, ਮੈਨੂੰ ਤਕਲੀਫ ਆਊ ਵੀ ਮੇਰੇ ਬੱਚੇ ਪੜ੍ਹ ਨਹੀਂ ਰਹੇ, ਪਰ ਟੱਪ ਜਾਓ। ਦੁਨੀਆ ਨੂੰ ਸਮਝਾਉਣ ਦੇ ਚੱਕਰ 'ਚ ਮੈਂ ਬਹੁਤ ਜ਼ਿੰਦਗੀ ਕੱਢ ਲਈ। ਕਈ ਵਾਰੀ ਮੈਂ ਆਪਦੀਆਂ ਭਾਵਨਾਵਾਂ ਵੀ ਸਮਝਾਉਣ ਦੀ ਕੋਸ਼ਿਸ਼ ਕਰਦੀ ਵੀ ਮੇਰੇ ਦਿਲ 'ਚ ਆਹ ਚੱਲ ਰਿਹਾ, ਪਲੀਜ਼ ਤੁਸੀਂ ਮੈਨੂੰ ਐਂ ਨਾ ਕਿਹਾ ਕਰੋ, ਮੈਂ ਹਰਟ ਹੁੰਦੀ ਹਾਂ, ਮੇਰੀ ਸੱਟ ਵੱਜਦੀ ਹੈ, ਕਿਸੇ ਨੇ ਸਮਝਿਆ ਨਹੀਂ। ਤਾਂਹੀਓ ਤੁਹਾਨੂੰ ਕਹਿਣੀ ਆ, ਦੁਨੀਆ ਨੂੰ ਸਮਝਾਉਣਾ ਛੱਡੋ, ਆਪਣੇ ਆਪ ਨੂੰ ਸਮਝਾ ਲਓ। ਸਮਝਾਉਣਾ ਕੀ ਹੈ, ਖਹਿੜਾ ਹੀ ਛੱਡੋ, ਗੋਲੀ ਮਾਰੋ ਸਾਰਿਆਂ ਦੇ, ਹੈ ਨਾ। ਉਹ ਨਹੀਂ ਕਹਿੰਦਾ ਹੁੰਦਾ ਸੀ ਮਾਣਕ, ਕਹਿੰਦਾ ਗੋਲੀ ਮਾਰੋ ਐਸੇ ਬਨੌਟੀ ਯਾਰ ਦੇ। ਮੈਂ ਕਹਿੰਦੀ ਹਾਂ ਸੱਚ ਬੋਲਦਾ ਸੀ ਮਾਣਕ, ਗੋਲੀ ਮਾਰੋ ਇਹੋ ਜਿਹੇ ਬਨੌਟੀ ਯਾਰਾਂ ਦੇ, ਜਿਹੜੇ ਬਨੌਟੀ ਨੇ, ਤੁਹਾਡੇ ਕੰਮ ਨਹੀਂ ਆਉਂਦੇ, ਉਹ ਕੀ ਫਾਇਦਾ ਵੀਰੇ। ਸੱਚੀ ਮਹਾਰਾਜ ਸਹੁੰ, ਮੈਂ ਸਹੁੰ ਖਾ ਕੇ ਕਹਿੰਦੀ ਹਾਂ, ਮੈਂ ਬਹੁਤ ਖੁਸ਼ ਹਾਂ। ਮੈਂ ਜਿੱਦੇ ਦੀ ਸਾਰੇ ਰਿਸ਼ਤੇ ਛੱਡ ਤੇ, ਸਭ ਛੱਡਤੇ ਮੈਂ। ਮੇਰਾ ਕੋਈ ਕਰਦਾ ਨਹੀਂ, ਆਪਾਂ ਕਿਸੇ ਦਾ ਕਰਦੇ ਨਹੀਂ, ਠੀਕ ਹੈ, ਕੋਈ ਫਰਕ ਨਹੀਂ ਪੈਂਦਾ। ਮੈਂ ਤਾਂ ਆਪਦੇ ਬੇਟੇ ਨਾਲ, ਉਹ ਬੈਠਾ ਲਾ ਕਰਦਾ, ਉਹਦੇ ਨਾਲ ਖੁਸ਼ ਹਾਂ, ਆਪਣੀ ਬੇਟੀ ਨਾਲ ਖੁਸ਼ ਹਾਂ। ਮੇਰੀ ਇਹ ਛੋਟੀ ਜਿਹੀ ਜ਼ਿੰਦਗੀ ਮੈਨੂੰ ਬਹੁਤ ਵਧੀਆ ਲੱਗਦੀ ਹੈ, ਕੋਈ ਫਰਕ ਨਹੀਂ ਪੈਂਦਾ। ਹੁਣ ਮੈਂ ਦੁਨੀਆ ਨਾਲ ਉਲਝਣਾ ਛੱਡ ਚੁੱਕੀ ਹਾਂ, ਮੈਂ ਕਿਸੇ ਨਾਲ ਉਲਝਦੀ ਨਹੀਂ, ਕਿਸੇ ਨਾਲ ਵੀ ਉਲਝਦੀ ਨਹੀਂ, ਇੰਜੋਏ ਕਰਨਾ ਸਿੱਖ ਚੁੱਕੀ ਹਾਂ।
ਇੰਜੋਏ ਕਰੋ ਆਪਦੀ ਲਾਈਫ ਨੂੰ।
ਜਦੋਂ ਜਿਹੜੀ ਜਨਾਨੀ ਦਾ ਮੈਨੂੰ ਪਤਾ ਵੀ ਇਹ ਜਨਾਨੀ ਨੇ ਵਹਿਬਤ ਕਰਨੀ, ਆਪਾਂ ਉਹ ਤੋਂ ਪਾਸਾ ਵੱਟ ਕੇ ਟੱਪਦੇ ਹਾਂ, ਠੀਕ ਹੈ। ਜਿਹੜੀ ਬੁੜੀ ਦਾ ਪਤਾ ਵੀ ਇਹਨੇ ਚੁਗਲੀਆਂ ਕਰਨੀਆਂ, ਲੜਾਈ ਪਵਾਊਗੀ, ਉਹ ਬੁੜੀ ਨਾਲ ਆਪਾਂ ਬਿਲਕੁਲ ਹੀ ਬਾਈਕਾਟ ਕਰਤਾ ਹੁਣ ਵੀ ਭਾਈ ਨਾ ਤਾਂ ਅਸੀਂ ਚੁਗਲੀਆਂ ਕਰੀਏ, ਨਾ ਸਾਨੂੰ ਲੋੜ ਹੈ। ਕਿਉਂ ਅਸੀਂ ਕਿਸੇ ਦੇ ਪਾਪ ਧੋਈਏ, ਅਸੀਂ ਕਿਉਂ ਪਾਪਾਂ ਦੇ ਭਾਗੀ ਬਣੀਏ? ਸਾਡੇ ਘਰੇ ਆ ਕੇ ਕਿਸੇ ਦੀ ਗੱਲ ਨਹੀਂ ਕਰਨੀ। ਹੁਣ ਤਾਂ ਮੈਂ ਰੁੱਖੀ ਹੋਣ ਲੱਗ ਗਈ, ਪਤਾ ਨਹੀਂ ਅਕਾਲ ਪੁਰਖ ਵਾਹਿਗੁਰੂ ਨੇ ਕੀ ਮੈਨੂੰ ਇਹੋ ਜਿਹਾ ਸਬਰ ਦੇਤਾ। ਮੈਨੂੰ ਫਰਕ ਨਹੀਂ ਪੈਂਦਾ ਵੀ ਕੌਣ ਮੇਰੇ ਨਾਲ ਆ, ਕੌਣ ਮੇਰੇ ਨਾਲ ਹੈ ਨਹੀਂ। ਬਸ ਮੈਨੂੰ ਇੱਕ ਚੀਜ਼ ਦਾ ਫਰਕ ਪੈਂਦਾ ਵੀ ਅਕਾਲ ਪੁਰਖ ਵਾਹਿਗੁਰੂ ਮੇਰੇ ਨਾਲ ਆ, ਮੈਨੂੰ ਹੁਣ ਪਰਵਾਹ ਨਹੀਂ ਵੀ ਦੂਜਾ ਕੌਣ ਆ ਮੇਰੇ ਨਾਲ ਆ। ਮੈਨੂੰ ਇਹ ਚੀਜ਼ ਦਾ ਪਤਾ ਲੱਗ ਚੁੱਕਿਆ, ਇਨਸਾਨ ਹੁਣ ਇਨਸਾਨ ਦੇ ਕੰਮ ਨਹੀਂ ਆਉਂਦਾ, ਜ਼ਮਾਨਾ ਹੀ ਪਤਾ ਨਹੀਂ ਕਿਹੋ ਜਿਹਾ ਆ ਗਿਆ। ਇਕੱਲਾ ਅਕਾਲ ਪੁਰਖ ਵਾਹਿਗੁਰੂ ਤੁਹਾਡੀ ਬਾਂਹ ਫੜਦਾ।
ਬਹੁਤ ਖੁਸ਼ ਹਾਂ ਮੈਂ ਆਪਣੀ ਲਾਈਫ 'ਚ। ਤੁਸੀਂ ਮੇਰੇ ਵਾਂਗੂ ਖੁਸ਼ ਰਿਹਾ ਕਰੋ, ਨਿੱਕੀਆਂ ਨਿੱਕੀਆਂ ਗੱਲਾਂ 'ਤੇ ਰੋਇਆ ਨਾ ਕਰੋ, ਅੰਦਰ ਵੜ ਕੇ ਰੋਇਆ ਨਾ ਕਰੋ। ਮੈਂ ਬਹੁਤ ਰੋਈ ਹਾਂ, ਕੀ ਖੱਟ ਲਿਆ? ਅੱਖਾਂ 'ਚ ਲੈਂਜ ਪਵਾਈ ਬੈਠੀ ਹਾਂ। 44 ਸਾਲ ਦੀ ਉਮਰ 'ਚ ਲੈਂਜ ਪਵਾ ਕੇ ਬਹਿ ਗਈ। ਰੋਣਾ ਨਹੀਂ, ਨੁਕਸਾਨ ਆਪਣਾ ਕਰੋਗੇ, ਕਿਸੇ ਦਾ ਨਹੀਂ ਹੁੰਦਾ। ਮੈਂ ਵੀ ਕੀਤਾ ਆਪਣਾ। ਸ਼ਾਇਦ ਆ ਜਿਹੜੀ ਮੈਨੂੰ ਪੇਟ ਦੀ ਅਲਸਰ ਹੋਈ ਹੈ, ਹੋਣੀ ਨਹੀਂ ਸੀ। ਇਹ ਮੈਂ ਅੰਦਰ ਬਹਿ ਕੇ ਰੋਣਾ, ਹੁਬਕੀਆਂ ਲੈਣੀਆਂ, ਢਿੱਡ ਨਾਲ ਰੋਈ, ਜਦੋਂ ਰੋਂਦੀ ਢਿੱਡ 'ਚ ਹੌਂਕੇ ਭਰੀ ਜਾਂਦੇ, ਮੈਨੂੰ ਲੱਗਦਾ ਸੀ ਮੈਂ ਜ਼ਖਮ ਬਣਾ ਲਈ, ਸਟਰੈਸ ਬਾਹਲੀ ਲੈ ਗਈ ਸੀ। ਤਾਂ ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰੂੰਗੀ, ਰੋਇਆ ਨਾ ਕਰੋ, ਕੁਛ ਨਹੀਂ ਮਿਲਦਾ ਤੁਹਾਨੂੰ ਰੋਂਦਿਆਂ ਨੂੰ, ਕੋਈ ਬੁਲਾਉਂਦਾ ਨਹੀਂ। ਰੋਣ ਨੂੰ ਜੀਅ ਕਰਦਾ ਨਾ ਤਾਂ ਆਪਣੇ ਮਹਾਰਾਜ ਕੋਲੇ ਬਹਿ ਕੇ ਰੋ ਲਿਆ ਕਰੋ, ਉਹਨੂੰ ਗੁੱਸਾ ਦਿਖਾ ਲਿਆ ਕਰੋ, ਆਕੜ ਦਿਖਾ ਲਿਆ ਕਰੋ, ਸੁਣਦਾ ਵੀ ਹੈ। ਇਹ ਚੀਜ਼ਾਂ ਮੈਂ ਹੰਢਾ ਚੁੱਕੀ ਹਾਂ, ਨਿਕਲ ਚੁੱਕੀ ਹਾਂ। ਆਪਣੇ ਮਹਾਰਾਜ ਮੂਹਰੇ ਰੋਇਆ ਕਰੋ, ਉਹ ਸੁਣਦਾ, ਦੂਜਾ ਕੋਈ ਨਹੀਂ ਸੁਣਦਾ ਆਪਣੀ। ਅਤੇ ਦੁਨੀਆ ਤੋਂ ਸਮਝਾ ਕੇ ਤੁਸੀਂ ਕੀ ਲੈਣਾ? ਤੁਸੀਂ ਆਪਣੇ ਆਪ ਨੂੰ ਸਮਝਾ ਲਓ ਬਸ। ਸਮਝਾਉਣਾ ਕੀ ਹੈ? ਜਿਹੜੇ ਬੰਦੇ ਤੋਂ ਤੁਹਾਨੂੰ ਪਤਾ ਵੀ ਤੁਹਾਡੇ ਨਾਲ ਇਹ ਨਹੀਂ ਚੰਗੇ ਖੜ੍ਹਦੇ, ਤੁਹਾਡੀਆਂ ਗੱਲਾਂ ਦਾ ਗਲਤ ਮਤਲਬ ਕੱਢਦੇ ਆ, ਤੁਹਾਨੂੰ ਨੀਚਾ ਦਿਖਾਉਂਦੇ ਆ, ਤੁਹਾਨੂੰ ਸਮਝਦੇ ਕੁਛ ਨਹੀਂ, ਤੁਹਾਡੇ ਰਿਸ਼ਤਿਆਂ ਨੂੰ ਤਾਰ ਤਾਰ ਕਰੀ ਜਾਂਦੇ ਆ, ਬਸ ਉਹਨੂੰ ਤੋਂ ਬਾਈਕਾਟ ਕਰ ਲਓ, ਆਪਣੇ ਆਪ ਨੂੰ ਸਮਝਾਉਣ ਹੋ ਜਾਂਦਾ ਹੈ। ਕਦਰ ਉਹ ਇਨਸਾਨ ਦੀ ਕਰੋ ਜੋ ਤੁਹਾਡੀ ਕਰਦਾ। ਚਾਹੇ ਇੱਕ ਗੱਲ ਲੜ ਬੰਨ੍ਹ ਲਓ, ਆਪਾਂ ਕਹਿੰਦੇ ਬਲੱਡ ਦਾ ਰਿਸ਼ਤਾ, ਬੇਗਾਨਾ ਰਿਸ਼ਤਾ, ਕੋਈ ਫਰਕ ਨਹੀਂ ਅੱਜ ਕੱਲ੍ਹ ਦੀ ਦੁਨੀਆ 'ਚ। ਸੋਨੂੰ ਨਹੀਂ ਪਤਾ ਤੁਹਾਡੇ ਬਲੱਡ ਵਾਲਾ ਰਿਸ਼ਤਾ ਕੰਮ ਆਊ ਕਿ ਦੂਜਾ ਕੰਮ ਆਊਗਾ। ਮਤਲਬੀ ਹੈ ਵੀਰੇ ਦੁਨੀਆ, ਇਹਨਾਂ ਭੁਲੇਖਿਆਂ 'ਚੋਂ ਵੀ ਨਿਕਲ ਜਾਓ, ਦੁਨੀਆ ਬਹੁਤ ਮਤਲਬੀ ਹੋ ਚੁੱਕੀ ਹੈ। ਕੋਈ ਨਹੀਂ ਇੱਥੇ ਕਿਸੇ ਦਾ, ਸਭ ਮਤਲਬ ਦੇ ਆ। ਜਦੋਂ ਕੋਈ ਘਰੇ ਪ੍ਰੋਗਰਾਮ ਰੱਖੋਗੇ ਤਾਂ ਖਾਣ ਨੂੰ ਸਾਰੇ ਆ ਜਾਣਗੇ, ਅਤੇ ਜਦੋਂ ਤੁਹਾਡੇ 'ਤੇ ਬਿਪਤਾ ਪੈ ਗਈ, ਤੁਸੀਂ ਮੰਜੇ 'ਚ ਪੈ ਗਏ ਵੀਰੇ, ਤੁਹਾਡੇ ਘਰੇ ਵੀ ਨਹੀਂ ਡਰਦਾ ਕੋਈ ਆਉਂਦਾ। ਅਗਲੇ ਨੂੰ ਹੁੰਦਾ ਵੀ ਇਹਦਾ ਕੋਈ ਭਾਂਡਾ ਨਾ ਮਾਂਜਣਾ ਪੈ ਜਾਏ, ਕੋਈ ਕੰਮ ਨਾ ਕਰਨਾ ਪੈ ਜਾਏ। ਆਹ ਜ਼ਿੰਦਗੀਆਂ ਚੱਲ ਪਈਆਂ। ਧਿਆਨ ਰੱਖੋ ਇਹਨਾਂ ਗੱਲਾਂ ਦਾ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ। ਸਟਰੋਂਗ ਬਣੋ, ਸਟਰੋਂਗ, ਕਿਸੇ ਮੂਹਰੇ ਵੀਕ ਨਾ ਬਣੋ। ਰੋਟੀ ਹੈ ਦੋ ਵਕਤ ਦੀ, ਉਹ ਤੁਹਾਨੂੰ ਮਾਲਕ ਨੇ ਦੇ ਦੇਣੀ ਹੈ। ਤਨ ਲਈ ਕੱਪੜਾ ਵੀ ਮਾਲਕ ਨੇ ਤੁਹਾਨੂੰ ਦੇ ਹੀ ਦੇਣਾ। ਤੁਹਾਡੇ ਕਰਮਾਂ ਦਾ ਜੋ ਲਿਖਿਆ ਕੋਈ ਖੋਹ ਕੇ ਖਾ ਨਹੀਂ ਸਕਦਾ। ਇੰਨਾ ਟੈਨਸ਼ਨਾਂ 'ਚ ਨਾ ਰਿਹਾ ਕਰੋ ਵੀ ਉਹ ਮੇਰਾ ਹੱਕ ਖਾ ਜੂ, ਉਹ ਲੈ ਜੂ, ਉਹ ਲੈ ਜੂ, ਐਂ ਜ਼ਿੰਦਗੀ ਕੱਢ ਜਾਂਦੇ ਹੋ। ਤੁਹਾਡਾ ਹੱਕ ਕੋਈ ਨਹੀਂ ਖਾ ਸਕਦਾ। ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀ ਕਰਮਾਂ 'ਚ ਤੁਹਾਡੇ ਚੀਜ਼ਾਂ ਲਿਖਤੀਆਂ ਨਾ, ਜੰਮਿਆ ਨਹੀਂ ਕੋਈ ਤੁਹਾਡੇ ਹੱਕ 'ਚੋਂ ਲੈ ਜੂਗਾ। ਦੇਖ ਚੁੱਕੀ ਹਾਂ ਮੈਂ ਅੱਖਾਂ, ਕਿਸੇ ਦੇ ਖਾਣ ਵਾਲਿਆਂ ਦਾ ਆਪਣਾ ਵੀ ਜਾਂਦਾ ਹੈ। ਖੁਸ਼ੀ ਹੋਊ ਮੈਨੂੰ ਜੇ ਤੁਸੀਂ ਮੇਰੀਆਂ ਗੱਲਾਂ 'ਤੇ ਚੱਲੋਗੇ। ਡਰਨਾ ਨਹੀਂ, ਕਿਸੇ ਮੂਹਰੇ ਝੁਕਣਾ ਨਹੀਂ, ਖਾਣਾ ਆਪਦੀ ਕਿਰਤ ਕਰਕੇ ਖਾਣੀ ਹੈ। ਡਰ ਕਾਹਦਾ ਫਿਰ? ਕਿਰਤ ਕਰੋ ਆਪਣੀ, ਖਾਓ। ਚਾਹੇ ਤੁਹਾਨੂੰ ਦਿਹਾੜੀ ਕਰਨੀ ਪੈ ਜੇ ਕਿਤੇ, ਮੈਨੂੰ ਕੋਈ ਸ਼ਰਮ ਨਹੀਂ ਇਹਨਾਂ ਚੀਜ਼ਾਂ 'ਚ। ਕਿਤੇ ਤੇ ਦਿਹਾੜੀ ਕਰਕੇ ਖਾ ਲਿਓ, ਠੀਕ ਆ, ਉਹ ਮਿਹਨਤ ਹੋਊਗੀ। ਝੁਕਿਓ ਨਾ, ਛੱਡੋ ਇਹ ਸ਼ਰਮਾ ਸ਼ੁਰਮਾ, ਉਹ ਕੀ ਕਹਿੰਦਾ, ਉਹ ਕੀ ਕਹਿੰਦਾ।
ਮਿਹਨਤ ਕਰਕੇ ਖਾਣ ਦਾ ਕੋਈ ਮਿਹਣਾ ਨਹੀਂ। ਮੈਂ ਕੱਪੜੇ ਵੇਚਦੀ ਹਾਂ, ਮੈਨੂੰ ਵੀ ਮੇਰੇ ਸਕੇ ਸਕੇਲਿਆਂ ਨੇ ਕਹੀਆਂ ਸੀ ਇਹ ਗੱਲਾਂ ਵੀ ਨੰਗਣੀ ਨੇ ਚਾਰ ਕੁ ਕੱਪੜੇ ਧਰ ਲਏ, ਵੇਚਦੀ ਹੈ। ਮੈਨੂੰ ਵੀ ਨੰਗਣੀ ਤੱਕ ਕਿਹਾ ਗਿਆ ਸੀ, ਮੈਂ ਤਾਂ ਕੋਈ ਪਰਵਾਹ ਨਹੀਂ ਕੀਤੀ। ਮੈਂ ਕਿਹਾ ਸੋਚ ਉਹਨਾਂ ਦੀ ਨੰਗ ਹੈ, ਮੈਂ ਨਹੀਂ ਸੋਚ, ਮੇਰੀ ਸੋਚ ਨਹੀਂ ਨੰਗ। ਨੰਗ ਉਹ ਹੈ ਜਿਹੜਾ ਇਹ ਜਿਹੀ ਘਟੀਆ ਸੋਚਦੇ ਹੈ। ਮੈਂ ਤਾਂ ਆਪਦਾ ਕੱਪੜਾ ਵੇਚ ਕੇ ਮਿਹਨਤ ਕਰਕੇ ਆਪਦੀ ਖਾ ਰਹੀ ਹਾਂ। ਕੱਪੜਾ ਵੇਚਦੀ ਹਾਂ, ਟੌਰ ਨਾਲ ਲੈ ਕੇ ਦੇਸੀ ਘਿਓ ਖਾ ਲੈਂਦੀ ਹਾਂ, ਫਰੂਟ ਲੈ ਆਉਣੀ ਹੈ, ਆਪਦੇ ਸਿਰੋਂ ਲਿਆਉਣੀ ਹੈ। ਸੋ ਮਿਹਨਤ ਵਿੱਚ ਤੰਦਰੁਸਤੀ ਹੁੰਦੀ ਹੈ। ਮਿਹਨਤ ਨਾ ਕਰਨੀ ਛੱਡਿਓ, ਆਪਣੇ ਕੰਮ ਆਪ ਕਰਿਓ। ਵੀਡੀਓ ਮੈਂ ਤੁਹਾਡੇ ਨਾਲ ਇੰਨੀਆਂ ਕੁ ਸ਼ੇਅਰ ਕਰੂੰਗੀ, ਇੰਨੇ ਕੁ ਮੇਰੇ ਦਿਲ 'ਚ ਤੂਫਾਨ ਲੁਕੇ ਹੋਏ ਆ। ਹੁਣ ਮੈਂ ਡਰ ਡੁਰ ਚੱਕਤਾ, ਉਹ ਸਾਰੇ ਤੂਫਾਨ ਮੈਂ ਵੀਡੀਓ ਰਾਹੀਂ ਸ਼ੋਅ ਕਰੂੰਗੀ। ਜਿਹੜੇ ਲੋਕ ਮੇਰੇ ਵਾਂਗੂ ਤਕਲੀਫਾਂ ਕੱਟ ਕੱਟ ਘੁੱਟ ਘੁੱਟ ਰੋ ਰਹੇ ਆ ਅਤੇ ਜ਼ਿੰਦਗੀ ਨਰਕ ਵਾਂਗੂ ਕੱਟ ਕੱਟ ਰਹੇ ਸੀ, ਉਹਨਾਂ ਨੂੰ ਬਾਹਰ ਕੱਢ ਦੂੰ ਸਾਰਿਆਂ ਨੂੰ ਵੀ ਭੁਲੇਖੇ 'ਚ ਨਾ ਰਹੋ ਵੀਰੋ, ਡਰੋ ਨਾ ਕਿਸੇ ਤੋਂ, ਐਵੇਂ ਨਾ ਜੱਗ 'ਤੇ ਆਏ ਹੋ ਬਸ ਐਂ ਘੁੱਟ ਘੁੱਟ ਕੇ ਮਰ ਜਾਓ ਅਤੇ ਐਂ ਤੁਰ ਜਾਓ। ਨਹੀਂ ਮਰਨਾ ਵੀਰੇ, ਜੱਗ 'ਤੇ ਆਏ ਹਾਂ, ਮਹਾਰਾਜ ਨੇ ਤੋਰਿਆ ਅਤੇ ਜਿਉਂ ਕੇ ਜਾਵਾਂਗੇ ਜ਼ਿੰਦਗੀ, ਜਿੰਨੀ ਵੀ ਜ਼ਿੰਦਗੀ ਹੈ ਟੌਰ ਨਾਲ ਜਿਉਂ ਕੇ ਜਾਵਾਂਗੇ। ਖਾਂਦੇ ਹਾਂ ਅਸੀਂ ਆਪਦੀ ਦੋ ਵਕਤ ਦੀ ਰੋਟੀ ਆਪਦੀ ਕਮਾ ਕੇ ਖਾਂਦੇ ਹਾਂ, ਫਿਰ ਕਿਸੇ ਮੂਹਰੇ ਕਾਹਦੀਆਂ ਝੁਕਣੀਆਂ? ਰੜਕ ਨਾਲ ਰਿਹਾ ਕਰੋ। ਸਾਨੂੰ ਫਲਾਣੇ ਨੇ ਨਹੀਂ ਪ੍ਰੋਗਰਾਮ 'ਤੇ ਸੱਦਿਆ, ਤੇ ਜਮਾਂ ਨਾ ਸੱਦੇ ਕੋਈ, ਆਪਾਂ ਕਰਾਉਣਾ ਕੀ ਹੈ? ਸਮਾਂ ਦੇ ਆਪਣੇ ਤਾਂ ਖਰਚੇ ਘਟਣਗੇ। ਕਿੱਥੇ ਆਪਾਂ ਘਰ ਦੇ 10 ਜੀ ਉਹ ਪ੍ਰੋਗਰਾਮ ਕਰਾਂਗੇ, ਖਰਚਾ ਘਟੂ। ਕਿੱਥੇ ਉੱਥੇ 100 ਨੂੰ ਖਵਾਵਾਂਗੇ, ਖਾ ਕੇ ਵੀ ਅਗਲੇ ਨੇ ਇਹੀ ਗੱਲ ਕਹਿ ਦੇਣੀ ਆ, ਕੀ ਸੀ ਇਹਨਾਂ ਦੇ ਤਾਂ ਕੁਛ ਵੀ ਨਹੀਂ ਸੀ, ਚਾਰ ਕੁ ਪਕੌੜੇ ਸੀ, ਇਹਨਾਂ ਦੇ ਆਹ ਨਹੀਂ ਸੀ, ਵੋਹ ਨਹੀਂ ਸੀ। ਉਹ ਗੇਟ ਟੱਪਦੇ ਨਹੀਂ ਪਹਿਲੀਆਂ 'ਚ ਹੀ ਤੁਹਾਡੀ ਲੱਸੀ ਕਰ ਜਾਂਦੇ ਆ, ਇਹਨਾਂ ਦੇ ਆਹ ਨਹੀਂ ਸੀ ਜੀ ਪੈਲਸ 'ਚ, ਉਹ ਨਹੀਂ ਸੀ। ਤੁਸੀਂ ਜ਼ੋਰ ਲਾ ਦਿੰਦੇ ਹੋ, ਉਹਨਾਂ ਨੇ ਜੀਭ ਹਿਲਾ ਦੇਣੀ ਹੈ। ਕੀ ਸੀ ਇਹਨਾਂ ਦੇ? ਕੁਛ ਵੀ ਨਹੀਂ ਸੀ, ਆਹ ਤਾਂ ਪ੍ਰੋਗਰਾਮ ਦੇਸੀ ਸੀ। ਨਿਕਲੋ ਇਹਨਾਂ ਚੀਜ਼ਾਂ 'ਚੋਂ, ਆਹ ਖਰਚੇ ਘਟਾਓ, ਸੌਖੇ ਰਹੋਗੇ। ਠੀਕ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ, ਅਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਆਹ ਵੀਡੀਓ ਪਾਵਾਂਗੇ ਆਪਣਾ ਪੰਜਾਬ ਚੈਨਲ 'ਤੇ, ਵੇਖਦੇ ਰਹੋ। ਜਦੋਂ ਆਪਣਾ Golden punjab ਠੀਕ ਹੋ ਗਿਆ, ਬੁਖਾਰ ਚੜ੍ਹਿਆ ਹੋਇਆ ਨਾ ਉਹਨੂੰ, ਫਿਰ ਆਪਾਂ ਉਹ 'ਤੇ ਪਾਵਾਂਗੇ। ਮਸਤ ਰਹੋ, ਸਦਾ ਖੁਸ਼ ਰਹੋ, ਛੱਡੋ ਪਰਵਾਹ ਸਭ ਕਾਸੇ ਦੀ, ਆਉਣ ਲਈ ਪਰਮਾਤਮਾ ਨਾਲ ਜੁੜ ਜਾਓ। ਸਤਿ ਸ਼੍ਰੀ ਅਕਾਲ।